ਗੋਰੀ ਦੀਆਂ ਝਾਂਜਰਾਂ ਬੁਲਾਉਂਦੀਆਂ ਪਈਆਂ ਗੋਰੀ ਦੀਆਂ। ਨੰਦ ਲਾਲ ਨੂਰਪੁਰੀ ਪੰਜਾਬੀ ਮਾਂ ਬੋਲੀ ਦਾ ਬਹੁਤ ਹੀ ਹਰਮਨ ਪਿਆਰਾ ਤੇ ਲਾਡਲਾ ਸ਼ਾਇਰ ਸੀ, ਜਿਸ ਨੂੰ ਹਾਲਾਤ ਅਤੇ ਮੌਤ ਦੇ ਪੰਜਿਆਂ ਨੇ ਬਹੁਤ ਹੀ ਛੇਤੀ ਸਾਡੇ ਕੋਲੋਂ ਖੋਹ ਲਿਆ, ਪਰ ਅੱਜ ਵੀ ਉਸ ਦੇ ਰਚੇ ਗੀਤ ਅਤੇ ਰਚਨਾਵਾਂ ਦੀਆਂ ਧੁਨੀਆਂ ਪੰਜਾਬੀ ਦੇ ਕੰਨਾਂ ਵਿੱਚ ਰਸ ਘੋਲਦੀਆਂ ਹਨ। ਅੱਜ DOABA NEWS 13 ਦੀ ਟੀਮ ਨੰਦ ਲਾਲ ਨੂਰਪੁਰੀ ਸਮਾਰਕ, ਜੋ ਕਿ ਮਾਡਲ ਹਾਊਸ ਸਥਿਤ ਹੈ, ਇਸ ਜਗ੍ਹਾ ਤੇ ਪਹਿਲਾਂ ਇੱਕ ਖੂਹ ਹੁੰਦਾ ਸੀ, ਜਿਸ ਵਿੱਚ ਉਸ ਸਮੇਂ ਨੰਦ ਲਾਲ ਨੂਰਪੁਰੀ ਜੀ ਡਿੱਗ ਪਏ ਅਤੇ ਉਹਨਾਂ ਦੀ ਮੌਤ ਹੋ ਗਈ। ਸੋ ਬਹੁਤ ਦੁਖਦ ਗੱਲ ਹੈ ਕਿ ਇਸ ਸਮਾਰਕ ਨੂੰ ਸਰਕਾਰਾਂ ਵੱਲੋਂ ਕਈ ਵਾਰ ਸੋਚਿਆ ਗਿਆ ਇਸ ਜਗ੍ਹਾ ਤੇ ਵਧੀਆ ਸਮਾਰਕ ਬਣਾਇਆ ਜਾਵੇ, ਪਰ ਅਜੇ ਤੱਕ ਇਹਨਾਂ ਗਲੀਆਂ, ਇਹਨਾਂ ਮੁਹੱਲਿਆਂ ਦੀਆਂ ਜੋ ਰਸਤੇ ਹਨ, ਉਹ ਉਡੀਕ ਰਹੇ ਹਨ ਕਿ ਕੋਈ ਆਵੇ, ਕੋਈ ਸਰਕਾਰ ਆਵੇ ਅਤੇ ਇਸ ਮਹਾਨ ਕਵੀ ਦੇ ਜੋ ਸਮਾਰਕ ਹਨ, ਉਹ ਬਣਾਏ ਜਾ ਸਕਣ। ਪਰ ਹਾਲਾਤ ਤੁਸੀਂ ਦੇਖ ਰਹੇ ਹੋ ਕਿ ਨੰਦ ਲਾਲ ਨੂਰਪੁਰੀ ਦਾ ਸਮਾਰਕ ਬਣਿਆ ਸੀ ਕਿਸੇ ਟਾਈਮ, ਇਸ ਦਾ ਨੀਂਹ ਪੱਥਰ ਵੀ ਰੱਖਿਆ ਗਿਆ ਸੀ ਕੈਬਨਿਟ ਮੰਤਰੀ ਜਗਜੀਤ ਸਿੰਘ ਵੱਲੋਂ ਸਵਰਗੀ, ਅਤੇ ਉਸ ਤੋਂ ਬਾਅਦ ਇਹ ਹਾਲਾਤ ਹਨ ਕਿ ਇਸ ਜਗ੍ਹਾ ਤੇ ਕੋਈ ਸਮਾਰਕ ਨਹੀਂ, ਗੰਦਗੀ ਦਾ ਆਲਮ ਹੈ। ਇਹ ਸਥਿਤ ਜਗ੍ਹਾ ਜੋ ਮਾਡਲ ਹਾਊਸ ਵਿੱਚ ਸਥਿਤ ਹੈ, ਇਸ ਜਗ੍ਹਾ ਤੇ ਹੁਣ ਕੋਈ ਨਹੀਂ ਆਂਦਾ ਤੇ ਕੋਈ ਨਹੀਂ ਇਸ ਦੇ ਇਹਨਾਂ ਦੇ ਪਰਿਵਾਰ ਨੂੰ ਵੀ ਕੋਈ ਨਹੀਂ ਪੁੱਛ ਰਿਹਾ। ਸੋ ਇਸ ਮਹਾਨ ਕਵੀ ਦੇ ਬਾਰੇ ਸਰਕਾਰਾਂ ਨੂੰ ਜਾਂ ਮੌਜੂਦਾ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਇਸ ਮਹਾਨ ਕਵੀ ਦਾ ਸਮਾਰਕ ਸੋਹਣੇ ਤਰੀਕੇ ਨਾਲ ਬਣਾਇਆ ਜਾਵੇ। ਅਸੀਂ ਇੱਥੇ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਇਸ ਮਹਾਨ ਕਵੀ ਦਾ ਇੱਕ ਬੁੱਤ ਜੋ ਉਸ ਦੇ ਘਰਦਿਆਂ ਨੇ ਸਾਂਭ ਕੇ ਰੱਖਿਆ ਹੈ, ਪਿਛਲੇ ਲਗਭਗ 30-35 ਸਾਲ ਤੋਂ ਇਹ ਬੁੱਤ ਉਡੀਕ ਕਰ ਰਿਹਾ ਹੈ ਕਿ ਉਹਨਾਂ ਦੇ ਇਸ ਬੁੱਤ ਨੂੰ ਅੱਛੇ ਤਰੀਕੇ ਨਾਲ ਮਾਡਲ ਹਾਊਸ ਦੇ ਕਿਸੇ ਜਗ੍ਹਾ ਤੇ ਸੁਸ਼ੋਭਿਤ ਕੀਤਾ ਜਾ ਸਕੇ। ਸੋ ਸਰਕਾਰ ਨੂੰ ਅਪੀਲ ਹੈ ਕਿ ਨੰਦ ਲਾਲ ਨੂਰਪੁਰੀ, ਜੋ ਕਿ ਮਾਡਲ ਹਾਊਸ ਦੇ ਇੱਕ ਮਹਾਨ ਕਵੀ ਸਨ, ਅਤੇ ਜਗਤ ਸਿੰਘ ਜੱਗਾ, ਜੋ ਇੱਕ ਬਹੁਤ ਮਹਾਨ ਸਿੰਗਰ ਸਨ ਪੰਜਾਬ ਦੇ, ਜਿਨ੍ਹਾਂ ਦੀ ਮੌਤ USA ਵਿੱਚ ਹੋਈ ਸੀ। ਸੋ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਦਾਂ ਦੇ ਕਲਾਕਾਰਾਂ ਦੇ ਸਮਾਰਕ ਬਣਨੇ ਚਾਹੀਦੇ ਹਨ। ਇਹਨਾਂ ਤੋਂ ਇਲਾਵਾ ਇੱਕ ਹੋਰ ਕਲਾਕਾਰ ਹਰਬੰਸ ਅਰੋੜਾ, ਜੋ ਜਗਤ ਸਿੰਘ ਜੱਗਾ ਜੀ ਦੇ ਲਾਡਲੇ ਸ਼ਾਗਿਰਦ ਸਨ, ਉਹਨਾਂ ਦੇ ਨਾਂ ਤੇ ਵੀ ਇਸ ਮਾਡਲ ਹਾਊਸ ਵਿੱਚ ਇਹਨਾਂ ਤਿੰਨਾਂ ਮਹਾਨ ਸ਼ਖਸੀਅਤਾਂ ਦੇ ਸਮਾਰਕ ਬਣਨੇ ਚਾਹੀਦੇ ਹਨ। ਸੋ ਸਰਕਾਰ ਨੂੰ ਅਪੀਲ ਹੈ ਕਿ ਨੰਦ ਲਾਲ ਨੂਰਪੁਰੀ, ਜਗਤ ਸਿੰਘ ਜੱਗਾ ਅਤੇ ਹਰਬੰਸ ਅਰੋੜਾ, ਜੋ ਇੱਕ ਮਹਾਨ ਪੁੱਤ ਸਨ ਇਸ ਏਰੀਏ ਮਾਡਲ ਹਾਊਸ ਦੇ, ਸੋ ਇਹਨਾਂ ਦੇ ਸਮਾਰਕ ਬਣਨੇ ਚਾਹੀਦੇ ਹਨ ਅਤੇ ਇਹਨਾਂ ਨੂੰ ਸੱਚੀ ਸ਼ਰਧਾਂਜਲੀ ਸਰਕਾਰਾਂ ਦੀ ਇਹੀ ਹੋਏਗੀ ਕਿ ਇਹਨਾਂ ਦੇ ਸਮਾਰਕ ਬਣਾਏ ਜਾਣ, ਤਾਂ ਜੋ ਦੁਨੀਆ ਵਿੱਚ ਰਹਿੰਦੇ ਪੰਜਾਬੀ ਆਪਣਾ ਮਾਣ ਮਹਿਸੂਸ ਕਰ ਸਕਣ। DOABA NEWS 13 ਦੀ ਵਿਸ਼ੇਸ਼ ਰਿਪੋਰਟ ਮਾਡਲ ਹਾਊਸ ਜਲੰਧਰ ਤੋਂ।